ਇਹ ਟਿਕਟ ਖਰੀਦੀ ਸੀ, ਕਦੋਂ ਇਹ ਟਿਕਟ ਖਰੀਦੀ ਸੀਗੀ, ਕਿਸ ਤਰ੍ਹਾਂ ਇਹ ਮਨ ਦੇ ਵਿੱਚ ਵਿਚਾਰ ਆਇਆ ਸੀਗਾ ਇਹ ਟਿਕਟ ਖਰੀਦਣ ਦਾ?
ਵੈਸੇ ਲੋਹੜੀ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਹੀ ਖਰੀਦੀ ਸੀ ਜੀ।
ਉਮੀਦ ਸੀਗੀ ਕਿ ਇਸ ਤਰ੍ਹਾਂ ਦਾ ਵੱਡਾ ਇਨਾਮ ਜਿਹੜਾ ਵਾ ਲੱਗ ਜਾਵੇਗਾ?
ਬਿਲਕੁਲ ਵੀ ਉਮੀਦ ਨਹੀਂ ਸੀ ਜੀ। ਉਮੀਦ ਹੁੰਦੀ ਤਾਂ ਬੰਦਾ ਕੱਲਾ ਕੱਲਾ ਹੀ ਖਰੀਦ ਲੈਂਦਾ ਸੀ, ਤੇ ਇਸ ਲਈ ਅਸੀਂ ਮਿਲ ਕੇ ਖਰੀਦੀ ਤੇ ਲੱਕਲੀ ਇਨਾਮ ਨਿਕਲਿਆ ਜੀ ਆਪਣਾ। ਤੇ ਜਦੋਂ ਚੈੱਕ ਕੀਤਾ, ਨੰਬਰ ਸਾਡੇ ਸੀ, ਤੇ ਮੈਂ ਫਿਰ ਆਪਣੇ ਨਾਲ ਦੇ ਕਲੀਗ ਨੂੰ, ਆਪਣੇ ਯਾਰ ਦੋਸਤ ਨੂੰ ਫੋਨ ਕੀਤਾ। ਮੈਂ ਕਿਹਾ, ਯਾਰ ਚੈੱਕ ਕਰ ਨੰਬਰ, ਮੈਨੂੰ ਤੇ ਆਪਣਾ ਹੀ ਲੱਗ ਰਿਹਾ ਵੀ ਆਪਣਾ ਹੀ ਹੈ। ਤੇ ਉਹਨੇ ਚੈੱਕ ਕੀਤਾ, ਉਹਨੂੰ ਵੀ ਯਕੀਨ ਹੋਇਆ, ਉਹਨੇ ਤੀਸਰੇ ਨੂੰ ਕੀਤਾ। ਜਦੋਂ ਅਸੀਂ ਸਾਰੇ ਜਣੇ ਕਲੀਅਰ ਹੋ ਗਏ ਤਾਂ ਫਿਰ ਉਸ ਤੋਂ ਬਾਅਦ ਮੈਂ ਆ ਕੇ ਸ਼ਾਪ ਦੇ ਭਾਈ ਨਾਲ ਕੰਟੈਕਟ ਕੀਤਾ ਤੇ ਇਹਨਾਂ ਨੇ ਦੱਸਿਆ ਵੀ ਨਹੀਂ, ਤੁਹਾਡਾ ਹੀ ਨੰਬਰ ਹੈ ਜੀ।
ਟਿਕਟ ਖਰੀਦੀ ਸੀ, ਕਦੋਂ ਇਹ ਟਿਕਟ ਖਰੀਦੀ ਸੀਗੀ, ਕਿਸ ਤਰ੍ਹਾਂ ਇਹ ਮਨ ਦੇ ਵਿੱਚ ਵਿਚਾਰ ਆਇਆ ਸੀਗਾ ਇਹ ਟਿਕਟ ਖਰੀਦਣ ਦਾ?
ਵੈਸੇ ਲੋਹੜੀ ਤੋਂ ਪਹਿਲਾਂ ਥੋੜੇ ਦਿਨ ਪਹਿਲਾਂ ਹੀ ਖਰੀਦੀ ਸੀ ਜੀ। ਵੈਸੇ ਨਿਕਲਦੇ ਸੀ, ਉਹ ਦੇਖਿਆ ਗਾਂਧੀ ਬ੍ਰਦਰ ਦੀ ਨਵੀਂ ਸ਼ਾਪ ਇੱਥੇ ਓਪਨ ਹੋ ਗਈ ਹੈ, ਤੇ ਵੈਸੇ ਨਿਕਲਦੇ ਯਾਰ ਦੋਸਤ ਜਾ ਰਹੇ ਸੀ, ਅਸੀਂ ਕਿਹਾ ਚਲੋ ਯਾਰ ਇੱਕ ਵਾਰ ਕੋਈ ਨਾ ਲੱਕ ਅਜਮਾਇਆ ਜਾਏ, ਤੇ ਇੱਥੇ ਮਿਲ ਕੇ ਆਪਾਂ ਲੋਟਰੀ ਲੈ ਲਈ ਤੇ ਲੱਕੀਲੀ ਸਾਡਾ ਨਾਮ ਨਿਕਲਿਆ ਜੀ ਉਹਦੇ ਵਿੱਚ।
ਤੇ ਫਸਟ ਟਾਈਮ ਤੁਸੀਂ ਇਹ ਟਿਕਟ ਖਰੀਦੀ ਸੀ?
ਜੀ ਬਿਲਕੁਲ, ਫਸਟ ਟਾਈਮ ਖਰੀਦੀ ਸੀ ਜੀ।
ਮਤਲਬ ਕਿੰਨੇ ਕੁ ਯਾਰ ਦੋਸਤ ਸੀ, ਕਿਸ ਤਰ੍ਹਾਂ ਇਹ ਵਿਚਾਰ ਆਇਆ ਕਿ ਟਿਕਟ ਖਰੀਦੀ ਜਾਵੇ?
ਵੈਸੇ ਨਿਕਲਦੇ ਵੇ ਸੀ, ਨਾਮ ਤੇ ਬਹੁਤ ਸੁਣਿਆ ਸੀ ਗਾਂਧੀ ਬ੍ਰਦਰਜ਼, ਤੇ ਜਦੋਂ ਅਸੀਂ ਦੇਖਿਆ ਨੀਅਰ ਬਾਈ ਸਾਡੀ ਸ਼ਾਪ ਓਪਨ ਹੋ ਰਹੀ ਹੈ, ਅਸੀਂ ਸ਼ਿੰਗਾਰ ਰੋਡ ਤੇ ਵੈਸੇ ਹੀ ਆ ਰਹੇ ਸੀ ਤੇ ਰੁਕ ਕੇ ਅਸੀਂ ਕਿਹਾ ਚਲੋ ਇੱਕ ਇੱਕ ਟਿਕਟ ਲੈ ਲਈਏ ਯਾਰ ਆਪਸ 'ਚ, ਤੇ ਇੱਕ ਟਿਕਟ ਅਸੀਂ ਮਿਲ ਕੇ ਖਰੀਦੀ ਬਸ ਇਸ ਤਰ੍ਹਾਂ।
ਉਮੀਦ ਸੀਗੀ ਕਿ ਇਸ ਤਰ੍ਹਾਂ ਦਾ ਵੱਡਾ ਇਨਾਮ ਜਿਹੜਾ ਵਾ ਲੱਗ ਜਾਵੇਗਾ?
ਬਿਲਕੁਲ ਵੀ ਉਮੀਦ ਨਹੀਂ ਸੀ ਜੀ। ਉਮੀਦ ਹੁੰਦੀ ਤਾਂ ਬੰਦਾ ਕੱਲਾ ਕੱਲਾ ਹੀ ਖਰੀਦ ਲੈਂਦਾ ਸੀ, ਤੇ ਇਸ ਲਈ ਅਸੀਂ ਮਿਲ ਕੇ ਖਰੀਦੀ ਤੇ ਲੱਕਲੀ ਇਨਾਮ ਨਿਕਲਿਆ ਜੀ ਆਪਣਾ।
ਇਨਾਮ ਦਾ ਕਿਸ ਤਰ੍ਹਾਂ ਪਤਾ ਲੱਗਿਆ ਜਦੋਂ ਇਨਾਮ ਨਿਕਲਿਆ? ਤੁਸੀਂ ਲੋਹੜੀ ਬੰਪਰ ਆ, ਉਸ ਤੋਂ ਬਹੁਤ ਦੇਰ ਬਾਅਦ ਤੁਸੀਂ ਇਨਾਮ ਲੈਣ ਆਏ, ਕਿਸ ਤਰ੍ਹਾਂ ਪਤਾ ਲੱਗਿਆ ਤੁਹਾਨੂੰ?
ਐਕਚੁਅਲੀ ਅਸੀਂ ਤਾਂ ਚੈੱਕ ਹੀ ਨਹੀਂ, ਤੁਹਾਨੂੰ ਮੈਂ ਦੱਸਿਆ ਵੀ ਵੈਸੇ ਹੀ ਪਾ ਲਈ ਸੀ ਟਿਕਟ, ਕਿੱਥੇ ਸਾਨੂੰ ਪਤਾ ਵੀ ਨਹੀਂ ਸੀ। ਤੇ ਉਹ ਜਦੋਂ ਭਾਈ ਦੀ ਰੀਲ ਦੇਖ ਚੈੱਕ ਕਰ ਰਿਹਾ ਸੀ ਤਾਂ ਰੀਲ ਚੈੱਕ ਕਰਦੇ ਕਰਦੇ ਮੈਂ ਦੇਖਿਆ, ਮੈਂ ਕਿਹਾ ਚਲੋ ਇੱਕ ਵਾਰ ਦੇਖੀਏ, ਸਾਡਾ ਤਾਂ ਨਹੀਂ ਹੈਗਾ ਕਿਤੇ ਨੰਬਰ। ਤੇ ਜਦੋਂ ਚੈੱਕ ਕੀਤਾ, ਨੰਬਰ ਸਾਡੇ ਸੀ, ਤੇ ਮੈਂ ਫਿਰ ਆਪਣੇ ਨਾਲ ਦੇ ਕਲੀਗ ਨੂੰ, ਆਪਣੇ ਯਾਰ ਦੋਸਤ ਨੂੰ ਫੋਨ ਕੀਤਾ। ਮੈਂ ਕਿਹਾ, ਯਾਰ ਚੈੱਕ ਕਰ ਨੰਬਰ, ਮੈਨੂੰ ਤੇ ਆਪਣਾ ਹੀ ਲੱਗ ਰਿਹਾ ਵੀ ਆਪਣਾ ਹੀ ਹੈ। ਤੇ ਉਹਨੇ ਚੈੱਕ ਕੀਤਾ, ਉਹਨੂੰ ਵੀ ਯਕੀਨ ਹੋਇਆ, ਉਹਨੇ ਤੀਸਰੇ ਨੂੰ ਕੀਤਾ। ਜਦੋਂ ਅਸੀਂ ਸਾਰੇ ਜਣੇ ਕਲੀਅਰ ਹੋ ਗਏ ਤਾਂ ਫਿਰ ਉਸ ਤੋਂ ਬਾਅਦ ਮੈਂ ਆ ਕੇ ਸ਼ਾਪ ਦੇ ਭਾਈ ਨਾਲ ਕੰਟੈਕਟ ਕੀਤਾ ਤੇ ਇਹਨਾਂ ਨੇ ਦੱਸਿਆ ਵੀ ਨਹੀਂ, ਤੁਹਾਡਾ ਹੀ ਨੰਬਰ ਹੈ ਜੀ।
ਅੱਛਾ, ਵਿਸ਼ਵਾਸ ਨਹੀਂ ਸੀਗਾ ਕਿ?
ਬਿਲਕੁਲ ਜੀ, ਵਿਸ਼ਵਾਸ ਨਹੀਂ ਸੀ।
ਕੰਮ ਕੀ ਕਰਦੇ ਸੀ?
ਮੈਂ ਪ੍ਰਾਈਵੇਟ ਕਿਸੇ ਕੋਲ ਲੱਗਿਆ ਹੋਇਆ ਜੀ, ਮਾਰਕੀਟ ਵਗੈਰਾ ਤੋਂ ਦੇਖਦਾ।
ਮਾਰਕੀਟ ਕਰਦੇ ਹੋ। ਇਹ ਬਹੁਤ ਵੱਡਾ ਸੁਪਨਾ ਇੱਕ ਪੂਰਾ ਹੋਇਆ ਵਾ, 10 ਲੱਖ ਦਾ ਇਨਾਮ ਵੱਡੀ ਅਮਾਉਂਟ ਹੁੰਦੀ ਆ। ਹੁਣ ਇਹਦੇ ਬਾਰੇ ਕੀ ਸੋਚਿਆ, ਕੀ ਕਰਨਾ ਹੈਗਾ?
ਹਾਲੇ ਤੱਕ ਕੋਈ ਪਲਾਨਿੰਗ ਨਹੀਂ ਹੈਗੀ ਜੀ। ਜਦੋਂ ਤੋਂ ਮਿਲਦੇ ਆ ਸਰ, ਦੇਖਦੇ ਆ, ਡਿਸਾਈਡ ਕਰਦੇ ਆ ਉਸ ਹਿਸਾਬ ਨਾਲ।